ਚਰਚਿਤ ਨਾ ਹੈ ਵਰਨੇਸ਼ ਫੋਗਾਟ ਜਿਸਨੇ ਟਵੀਟ ਕਰਕੇ ਕਿਹਾ ਮਾਂ ਕੁਸ਼ਤੀ ਮੇਤੋ ਛਿੱਤ ਗਈ ਮੈਂ ਹਾਰ ਗਈ ਮਾਂ ਮੈਨੂੰ ਮਾਫੀ ਦੇ ਤੇਰਾ ਸੁਪਨਾ ਮੇਰਾ ਹੌਸਲਾ ਸਭ ਟੁੱਟ ਗਿਆ ਮਾਂ ਇਸ ਤੋਂ ਵੱਧ ਮੇਰੇ ਵਿੱਚ ਤਾਕਤ ਨਹੀਂ ਰਹੀ ਨਾ ਧੀਏ ਨਾ ਢੇਰੀ ਨਾ ਢਾਂ ਤੂੰ ਤਾਂ ਆਮ ਲੋਕਾਂ ਦੇ ਦਿਲ ਜਿੱਤ ਲਏ ਨੇ ਮੈਡਲਾਂ ਦਾ ਕੀ ਏ ਤੂੰ ਤਾਂ ਲੋਕਾਂ ਦੇ ਦਿਲਾਂ ਤੇ ਰਾਜ ਕਰਦੀ ਏ ਤੈਨੂੰ ਵੀ ਪਤਾ ਜਿਸ ਭਾਰਤ ਲਈ ਤੂੰ ਖੇਡਣ ਆਈ ਸਾਂ ਤੇ ਉਸ ਦੇਸ਼ ਦੇ ਜਿਹੜੇ ਲੀਡਰ ਨੇ ਜਿਨ੍ਹਾਂ ਨਾਲ ਤੇਰਾਗੇ ਵਾਅ ਪਿਆ ਉਹ ਕਾਤਲ ਤੇ ਬਲਾਤਕਾਰੀ ਨੇ ਉਹਨਾਂ ਵੱਲੋਂ ਖੜੀ ਹੋਈ ਸ਼ਾਜਸ ਦੀ ਬੂ ਤਾਂ ਆਈ ਰਹੀ ਏ ਕੋਈ ਨਹੀਂ ਪਰਮਾਤਮਾ ਜੇ ਇੱਕ ਰਾ ਇਹੋ ਜੇ ਬੇਈਮਾਨ ਲੋਕ ਇੱਕ ਰਾ ਬੰਦ ਕਰਦੇ ਨੇ ਪਰਮਾਤਮਾ ਸੌਰਾ ਖੋਲ ਦਿੰਦਾ ਏ ਤੇਰੇ ਲਈ ਇਹੀ ਲੈਣਾ ਨੇ ਡੋਲਣਾ ਥੜਕਣ ਨਹੀਂ ਜਾਣਦੇ ਰਹਿਣ ਦੁੱਖਾਂ ਵਿੱਚ ਰਾਜ਼ੀ ਹਾਰੀ ਨਾ ਬਲਵੰਤ ਦੂਲਿਆਂ ਕਦੇ ਸਦਕ ਦੀ ਬਾਜ਼ੀ ਕਦੇ ਸਦਕ ਦੀ ਬਾਜ਼ੀ